ਕਿ ਕਿੰਨਾ ਵੱਡਾ ਵਿਸ਼ਵਾਸ ਲੋਕਾਂ ਦਾ ਜਿਹੜਾ ਉਹ ਬੈਂਕ ਤੇ ਹੁੰਦਾ। ਬੈਂਕ ਦੇ ਲੋਕਰਾਂ ਦੇ ਵਿੱਚ ਸਾਡਾ ਕਰੋੜਾਂ ਨਹੀਂ ਅਰਬਾਂ ਰੁਪਈਆਂ ਦਾ ਜਿਹੜਾ ਉਹ ਕੀਮਤੀ ਗਹਿਣੇ, ਸਾਡੀਆਂ ਹੋਰ ਕੀਮਤੀ ਚੀਜ਼ਾਂ ਅਰਬਾਂ ਖਰਬਾਂ ਰੁਪਈਆਂ ਦੀਆਂ ਜਿਹੜੀਆਂ ਉਹ ਦੇਸ਼ ਭਰ ਦੇ ਵਿੱਚ ਬੈਂਕਾਂ ਦੇ ਲੋਕਰਾਂ ਦੇ ਵਿੱਚ ਪਈਆਂ। ਉਸ ਤੋਂ ਬਾਅਦ ਵਿਸ਼ਵਾਸ ਕਰਨਾ, ਜਿਵੇਂ ਅਮਿਤ ਢੀਂਗੜਾ ਸਾਦਿਕ ਬ੍ਰਾਂਚ ਦੇ ਵਿੱਚ ਹੀ ਘੱਟੋ ਘੱਟ ਪਿਛਲੇ 15 ਸਾਲ ਤੋਂ ਇੱਕੋ ਬ੍ਰਾਂਚ ਦੇ ਵਿੱਚ ਟਿਕਿਆ ਹੋਇਆ ਸੀ ਇਸ ਬੈਂਕ ਦੇ ਵਿੱਚ। 15 ਸਾਲ ਦੇ ਵਿੱਚ ਬੰਦਾ ਕਿੰਨਾ ਵੱਡਾ ਵਿਸ਼ਵਾਸ ਬਣਾਉਂਦਾ। ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਵੀ ਦਾਦ ਦੇਣੀ ਬਣਦੀ ਹੈ ਫਰੀਦਕੋਟ ਪੁਲਿਸ ਨੂੰ, ਮਾਣਯੋਗ SSP doctor Pragya Jain, ਉਹਨਾਂ ਦੀ ਪੂਰੀ ਟੀਮ ਜਿਹਨਾਂ ਨੇ ਕਵਰ ਅਪ ਕੀਤਾ ਇਸ ਚੀਜ਼ ਨੂੰ, ਟਰੈਕ ਕੀਤਾ ਇਸ ਚੀਜ਼ ਨੂੰ ਤੇ ਵਰਿੰਦਾਵਨ ਯੂਪੀ ਤੋਂ ਜਾ ਕੇ ਜਿਹੜਾ ਉਹ ਅਮਿਤ ਢੀਂਗੜਾ ਨੂੰ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਹੈ। ਪੁਲਿਸ ਨੂੰ ਸਲੂਟ ਕਰਨਾ ਇਸ ਕਰਕੇ ਬਣਦਾ ਕਿਉਂਕਿ ਆਮ ਦੇਖੀਦਾ ਜਦੋਂ ਇਹੋ ਜਿਹੀਆਂ ਕਰੋੜਾਂ ਦੀਆਂ ਠੱਗੀਆਂ, ਲੱਖਾਂ ਕਰੋੜਾਂ ਦੀਆਂ ਵੱਜ ਜਾਣ ਤਾਂ ਲੋਕ ਆਪ ਮੁਹਾਰੇ ਆਪਣੇ ਇਹ ਕਹਿਣਾ ਸ਼ੁਰੂ ਹੋ ਜਾਂਦੇ ਆ ਕਿ ਕੁਛ ਨਹੀਂ ਬਣਨਾ, ਕਿਸੇ ਨੂੰ ਕੁਛ ਨਹੀਂ ਮਿਲਣਾ, ਕਿਸੇ ਨੂੰ ਕੁਛ ਨਹੀਂ ਮਿਲਣਾ, ਪੁਲਿਸ ਨੇ ਰਲ ਕੇ ਖਾ ਜਾਣਾ, ਪੁਲਿਸ ਨੇ ਆਹ ਕਰ ਜਾਣਾ। ਠੀਕ ਹੈ, ਦੇਖੋ ਗ੍ਰਿਫਤਾਰੀ ਬਹੁਤ ਵੱਡੀ ਚੀਜ਼ ਹੈ। ਬੇਸ਼ੱਕ ਉਹਨਾਂ ਦੀ ਵਾਈਫ ਨੂੰ ਅਰੈਸਟ ਕਰ ਲਿਆ ਗਿਆ ਸੀਗਾ ਅਮਿਤ ਢੀਂਗੜਾ ਦੀ ਨੂੰ। ਹੁਣ ਮੈਂ ਕਹਿ ਰਿਹਾ ਸੀ ਕਿ ਵਿਸ਼ਵਾਸ ਲੋਕਾਂ ਦਾ ਕਿੰਨਾ ਵੱਡਾ, ਜੇ ਬੈਂਕ ਇਸ ਤਰ੍ਹਾਂ ਬੈਂਕਾਂ ਦੇ ਮੁਲਾਜ਼ਮ ਇੱਕ ਜ਼ਿੰਮੇਵਾਰ ਨਾਲ, ਇੱਕ ਜ਼ਿੰਮੇਵਾਰ ਬੈਂਕ ਹੈ, ਬੈਂਕ ਦੇ ਜਿਹੜਾ ਉਹ ਮੈਂ ਕਹਿੰਦਾ ਕਿ ਅਕਸ ਤੇ, ਬੈਂਕ ਦੇ ਆਪਣੇ ਵਕਾਰ ਤੇ ਕਿੰਨਾ ਵੱਡਾ ਧੱਬਾ ਲੱਗਦਾ ਇਸ ਗੱਲ ਨਾਲ ਇੱਕ ਬੰਦੇ ਦਾ ਕਰਕੇ। ਬੇਸ਼ੱਕ ਆਖਿਆ ਗਿਆ ਕਿ ਬੈਂਕ ਜਿਹੜਾ ਉਹ ਪੂਰਤੀ ਕਰੂਗਾ ਕਸਟਮਰ ਦਾ ਜਿਹੜਾ ਨੁਕਸਾਨ ਹੋਇਆ। ਜੇ ਸਾਡਾ ਇੱਕ ਜ਼ਿੰਮੇਵਾਰ ਅਫਸਰ, ਇੱਕ ਜ਼ਿੰਮੇਵਾਰ ਮੁਲਾਜ਼ਮ ਤੁਹਾਡੇ ਨਾਲ ਠੱਗੀ ਕਰ ਗਿਆ ਤੁਹਾਨੂੰ ਵਿਸ਼ਵਾਸ 'ਚ ਲੈ ਕੇ, ਤਾਂ ਬੈਂਕ ਉਹਦੀ ਪੂਰਤੀ ਕਰੂਗਾ। ਪੂਰਤੀ ਕਰੂਗਾ ਜਾਂ ਪੂਰਤੀ ਕਰ ਦੇਣੀ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਸ ਤਰ੍ਹਾਂ ਕਿ ਮੈਂ SSP ਸਾਹਿਬ ਮੈਡਮ ਪ੍ਰਗਿਆ ਜੈਨ ਦਾ ਬਿਆਨ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਕਿ ਰੌਲਾ ਬਹੁਤ ਤਰ੍ਹਾਂ ਦਾ ਸੀ ਨਾ, ਕੋਈ ਕਹਿੰਦਾ ਸੀ 2 ਕਰੋੜ, ਕੋਈ ਕਹਿੰਦਾ 4 ਕਰੋੜ, ਕੋਈ ਕਹਿੰਦਾ 100 ਕਰੋੜ, ਕੋਈ ਕਹਿੰਦਾ 100 ਕਰੋੜ ਤੋਂ ਵੀ ਵੱਧ ਠੱਗੀ। ਪਰ ਜੋ ਐਪਲੀਕੇਸ਼ਨਾਂ ਫਰੀਦਕੋਟ ਪੁਲਿਸ ਕੋਲ ਆਈਆਂ, SSP ਸਾਹਿਬ ਮੈਡਮ ਪ੍ਰਗਿਆ ਜੈਨ ਕੋਲ ਆਈਆਂ, 186 ਐਪਲੀਕੇਸ਼ਨਾਂ ਆਈਆਂ ਤੇ ਉਹ 186 ਐਪਲੀਕੇਸ਼ਨਾਂ ਦਾ 14 ਕਰੋੜ ਤੋਂ ਵੱਧ ਰੁਪਈਆ। ਪਰ ਫਿਰ ਵੀ SSP ਸਾਹਿਬ ਇਹ ਕਹਿ ਰਹੇ ਸੀ ਕਿ ਅਰਾਊਂਡ ਉਹ 14 ਕਰੋੜ ਦੀ 10 ਗੁਣਾ ਵੀ ਹੋ ਸਕਦੀ ਹੈ, ਕਿਉਂਕਿ ਅਸੀਂ ਜਿੰਨੀ ਬੈਂਕ ਅਥਾਰਟੀ ਹੈ, ਬੈਂਕ ਅਥਾਰਟੀ ਨਾਲ ਤਾਲਮੇਲ ਰੱਖ ਕੇ ਸਾਰਾ ਅਸੀਂ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਾ ਪਤਾ ਲਾਇਆ ਜਾ ਸਕੇ, ਕਿਉਂਕਿ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਹਾਲੇ ਤੱਕ ਪੁਲਿਸ ਤੱਕ ਐਪਲੀਕੇਸ਼ਨਾਂ ਨਹੀਂ ਦੇ ਕੇ ਗਏ ਹੋਣੇ, ਜਿਹੜੇ ਉੱਥੋਂ ਤੱਕ ਬੈਂਕ ਤੱਕ ਹੀ ਉਲਝੇ ਹੋਏ ਹੋਣਗੇ। ਬਹੁਤ ਸਾਰੇ ਲੋਕ ਹੁੰਦੇ ਜਿਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਆਪਾਂ ਜਾਂਦੇ ਹਾਂ ਨਾ ATM ਦੇ ਵਿੱਚ ਜਾਂਦੇ ਹਾਂ ਤਾਰਾ ਜੀ, ਆਪਾਂ ਕਈ ਬੰਦੇ ਇਹੋ ਜਿਹੇ ਖੜੇ ਹੁੰਦੇ ਕਹਿੰਦੇ ਬਾਈ ਯਾਰ ਮੇਰਾ ATM 'ਚ ਪੈਸੇ ਕਢਾ ਕੇ ਦੇ, ਠੀਕ ਹੈ, ਉਹ ਪਾਸਵਰਡ ਵੀ ਆਪਣੇ ਸਾਹਮਣੇ ਭਰ ਦਿੰਦੇ ਆ। ਇਹੋ ਜਿਹੇ ਲੋਕਾਂ ਦੇ ਪੈਸੇ ਵੀ ਹੁੰਦੇ ਆ। ਫਿਰ ਕਰੋੜਾਂ ਰੁਪਈਆ ਇੱਕ ਇੱਕ ਬੰਦੇ ਦਾ, ਲੱਖਾਂ ਕਰੋੜਾਂ ਰੁਪਈਆ ਬੈਂਕ 'ਚ ਪਿਆ ਹੋਣਾ ਤੇ ਵਿਸ਼ਵਾਸ ਇੰਨਾ ਵੱਡਾ ਬਣਾ ਕੇ ਜੇ ਜ਼ਿੰਮੇਵਾਰ ਲੋਕ ਭੱਜਣ ਲੱਗ ਪੈਣਗੇ ਤਾਂ ਲੋਕ ਜਾਣਗੇ ਕਿੱਧਰ ਨੂੰ? ਇੱਕ ਪਾਸੇ ਤਾਂ ਲੋਕ ਸਰਕਾਰਾਂ ਤੋਂ ਡਰੇ ਹੋਏ ਆ ਕਿ ਸਰਕਾਰਾਂ ਜਿਹੜੀਆਂ ਉਹ ਆਮ ਵਰਗ ਨੂੰ, ਗਰੀਬ ਵਰਗ ਨੂੰ, ਮੀਡੀਅਮ ਵਰਗ ਨੂੰ, ਕਾਰੋਬਾਰੀ, ਛੋਟੇ ਕਾਰੋਬਾਰੀ ਵਰਗ ਨੂੰ ਖਤਮ ਕਰਨ ਤੇ ਤੁਲੀਆਂ ਹੋਈਆਂ। ਦੂਜੇ ਪਾਸੇ ਜੇ ਜਿੱਥੇ ਵਿਸ਼ਵਾਸ ਬਣਿਆ ਹੁੰਦਾ, ਬੰਦਾ ਕਹਿੰਦਾ ਘਰੇ ਪੈਸੇ ਨਾ ਰੱਖੋ।
ਹਾਂ, ਮੈਂ ਇਹ ਗੱਲ ਕਰਨਾ ਜਸਵਿੰਦਰ ਜੀ, ਵੇਖੋ ਅੱਜ ਕੱਲ੍ਹ ਬੰਦਾ ਆਪਦੇ ਬੱਚਿਆਂ 'ਤੇ ਵਿਸ਼ਵਾਸ ਨਹੀਂ ਕਰਦਾ ਜਾਂ ਘਰ ਵਾਲੀ 'ਤੇ ਵਿਸ਼ਵਾਸ ਨਹੀਂ ਕਰਦਾ। ਕਹਿੰਦਾ ਯਾਰ ਇਹ ਜਿਹੜੇ ਪੈਸੇ ਆਏ ਆਪਣੇ ਕੋਲੇ ਇਹ ਖਰਚ ਨਾ ਦੇਣ, ਕੁੜੀ ਦਾ ਵਿਆਹ ਕਰਾਂਗੇ, ਮਕਾਨ ਪਾਵਾਂਗੇ, ਹੈ ਨਾ।
ਬੈਂਕ 'ਚ ਰੱਖ ਦਿਓ, ਹਾਂ
ਸਭ ਤੋਂ ਵੱਧ ਜਿਹੜਾ ਸੇਫ ਆ ਬੈਂਕ ਅਤੇ ਵਿਸ਼ਵਾਸ ਪਾਤਰ ਬੈਂਕ ਹੈ, ਸਭ ਤੋਂ ਵੱਡਾ।
ਜੀ ਸਭ ਤੋਂ ਵੱਡਾ, ਸਭ ਤੋਂ ਵੱਡਾ ਵਿਸ਼ਵਾਸ ਬਿਲਕੁਲ ਨਹੀਂ ਰੱਖਦਾ।
ਘਰ 'ਚ ਪੈਸਾ ਰੱਖਦਾ ਨਹੀਂ ਕੋਈ, ਕੋਈ ਬੰਦਾ, ਚਾਹੇ ਕਰੋੜਪਤੀ ਆ ਚਾਹੇ ਗਰੀਬ ਆ, ਅਗਲਾ ਕਹਿੰਦਾ, ਗਰੀਬ ਤਾਂ ਜਮਾਂ ਨਹੀਂ ਰੱਖਦਾ, ਕਹਿੰਦਾ ਯਾਰ ਛੇਤੀ ਕਰਾ ਕੇ ਆਓ, ਘਰੇ ਲੱਗ ਜਾਣਗੇ।
ਬਿਲਕੁਲ ਬਿਲਕੁਲ।
ਅਤੇ ਜੇ ਇਹੋ ਜਿਹੇ ਅਫਸਰ ਹੀ ਲੋਕਾਂ ਦੇ ਨਾਲ ਵਿਸ਼ਵਾਸਘਾਤ ਕਰਨ ਲੱਗ ਜਾਣਗੇ ਤੇ ਫਿਰ ਜਾਣਗੇ ਕਿੱਧਰ ਲੋਕ?
ਘਰੇ ਲੱਗਣ ਦੀ ਗੱਲ ਵੀ ਛੱਡੋ ਅਵਤਾਰ ਜੀ, ਬੰਦਾ ਕਹਿੰਦਾ ਕਿ ਘਰੇ ਜੇ ਪੈਸੇ ਰੱਖ ਲਏ ਤਾਂ ਅੱਜ ਕੱਲ੍ਹ ਲੁੱਟ ਖੋਹ, ਚੋਰੀ ਉਚੱਕਾ ਇੰਨਾ ਕੰਮ ਹੈ ਵੀ ਯਾਰ ਪਤਾ ਨਹੀਂ ਕੌਣ, ਘਰੇ ਇਕੱਲੀਆਂ ਜਨਾਨੀਆਂ, ਘਰੇ ਇਕੱਲੇ ਬੱਚੇ ਆ, ਜਾਂ ਰਾਤ ਬਰਾਤੇ ਆਪਣੇ ਬੂਹਾ ਨਹੀਂ ਲੱਗਦਾ ਜਾਂ ਨਹੀਂ ਹੁੰਦਾ।
ਹੂੰ। ਹਾਂ ਹਾਂ ਹਾਂ।
ਬੰਦਾ ਕਹਿੰਦਾ ਯਾਰ ਕੀ ਪਤਾ ਦੋ ਜਣੇ ਚਾਰ ਜਣੇ ਹਥਿਆਰ ਲੈ ਕੇ ਆਉਣ ਤੇ ਜਿਹੜਾ ਕੋਈ ਘਰੇ ਰੱਖਿਆ ਪੇਟੀ ਦੇ ਵਿੱਚ, ਅਲਮਾਰੀ ਦੇ ਵਿੱਚ, ਉਹ ਲੈ ਕੇ ਲੁੱਟ ਕੇ ਲੈ ਜਾਣ। ਘਰੇ ਲੁੱਟ ਤੋਂ ਬਚਾਉਂਦਾ ਬੰਦਾ ਕਿ ਘਰੋਂ ਨਾ ਲੁੱਟਿਆ ਜਾਵੇ। ਘਰ ਤੋਂ ਵੱਡਾ ਵਿਸ਼ਵਾਸ ਬੰਦਾ ਬੈਂਕ ਤੇ ਕਰਦਾ ਕਿ ਬੈਂਕ 'ਚ ਰੱਖ ਦੇ, ਉੱਥੇ ਸੇਫ ਤਾਂ ਹੈ ਯਾਰ। ਤੇ ਜੇ ਰਾਤ ਨੂੰ ਜਿਹੜੀ ਚੋਰੀ ਹੁੰਦੀ ਹੈ ਜਾਂ ਦਿਨ ਨੂੰ ਚੋਰੀ ਹੁੰਦੀ ਹੈ ਘਰ ਦੇ ਵਿੱਚ, ਚੋਰੀ ਕਿਹੜੀ ਹੁੰਦੀ ਹੈ? ਜਿਹੜੀ ਬੰਦੇ ਤੋਂ ਓਹਲੇ ਕੀਤੀ ਜਾਵੇ ਕਿ ਬੰਦੇ ਨੂੰ ਪਤਾ ਨਾ ਲੱਗ ਜੇ ਤੇ ਮੈਂ ਇਹ ਚੀਜ਼ ਚੁੱਕ ਕੇ ਲੈ ਜਾਂ। ਉਹ ਚੋਰੀ ਤੋਂ ਬਚਾਉਣ ਦੀ ਖਾਤਰ ਬੰਦਾ ਡਰਦਾ ਮਾਰਾ ਬੈਂਕ ਦੇ ਵਿੱਚ ਪੈਸੇ ਲੈ ਕੇ ਜਾਊਗਾ। ਤੇ ਜੇ ਬੈਂਕ ਵਾਲੇ ਡਾਕੇ ਮਾਰਨ ਲੱਗ ਪਏ ਇਸ ਤਰ੍ਹਾਂ ਜਿਵੇਂ ਅਮਿਤ ਢੀਂਗੜਾ ਨੇ ਮਾਰਿਆ, ਤਾਂ ਫਿਰ ਇਹ ਦੱਸੋ ਬੰਦਾ ਵਿਸ਼ਵਾਸ ਭਰੋਸਾ ਕਿੱਥੇ ਕਰੂਗਾ? ਪੇਮੈਂਟ ਸੇਫ ਕਿੱਥੇ ਹੈ ਬੰਦੇ ਦੀ? ਬੰਦੇ ਦੇ ਜਵੈਲਰੀ, ਬੰਦੇ ਦੇ ਕੀਮਤੀ ਗਹਿਣੇ ਜਿਹੜੇ ਲੋਕਰਾਂ ਦੇ ਵਿੱਚ ਪਏ ਆ ਬੈਂਕਾਂ ਦੇ ਵਿੱਚ, ਉਹ ਸੇਫ ਕਿੱਥੇ ਹੈ? ਇੱਥੇ ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਚਾਹੂੰਗਾ ਕਿ ਪੈਸਾ ਕਹਿੰਦੇ ਜੇ ਬੰਦੇ ਦੀ ਸੰਤੁਸ਼ਟੀ ਹੋ ਗਈ ਨਾ, ਤਾਂ ਜਿਹਦੇ ਸਿਰ ਢੱਕਣ ਵਾਸਤੇ ਛੱਤ ਚਾਹੇ ਕਾਨਿਆਂ ਦੀ ਹੋਵੇ, ਥੱਲੇ ਵਿਛਾਉਣ ਵਾਸਤੇ ਚਾਹੇ ਮੈਲੀ ਕੁਚੈਲੀ ਦਰੀ ਹੋਵੇ, ਉੱਪਰ ਲੈਣ ਵਾਸਤੇ ਖੇਸ ਹੋਵੇ, ਖਾਣ ਵਾਸਤੇ ਦੋ ਡੰਗ ਦੀ ਰੋਟੀ ਹੋਵੇ, ਚਾਹੇ ਅਚਾਰ ਤੇ ਗੰਢੇ ਨਾਲ ਹੋਵੇ, ਚਾਹੇ ਚਟਨੀ ਨਾਲ ਹੋਵੇ ਤੇ ਚਾਹੇ ਦਾਲ ਸਬਜ਼ੀ ਨਾਲ ਹੋਵੇ, ਜਿਹੜੇ ਬੰਦੇ ਦੇ ਸਿਰ ਤੇ ਛੱਤ ਹੈਗੀ, ਵਿਛਾਉਣ ਨੂੰ ਬਿਸਤਰਾ ਹੈਗਾ, ਡਾਹੁਣ ਨੂੰ ਮੰਜਾ ਹੈਗਾ, ਖਾਣ ਨੂੰ ਰੋਟੀ ਤੇ ਪਾਉਣ ਨੂੰ ਕੱਪੜੇ ਹੈਗੇ, ਜਿਹਦੀ ਸੰਤੁਸ਼ਟੀ ਹੋਣੀ ਉਹਦੀ ਓਨੇ ਤੇ ਹੋ ਜਾਣੀ ਹੈ।
ਹੂੰ ਹੂੰ ਹੋ ਜਾਣੀ ਹੈ।
ਜਿਹਦੀ ਸੰਤੁਸ਼ਟੀ ਨਹੀਂ ਹੋਣੀ ਤਾਂ ਦੇਖੋ ਕਾਰਪੋਰੇਟ ਘਰਾਣੇ ਕੀ ਕਰੀ ਜਾਂਦੇ ਆ।
ਹੂੰ
ਕਾਰਪੋਰੇਟ ਘਰਾਣੇ ਕਹਿੰਦੇ ਕਿ ਜ਼ਮੀਨ ਤੇ ਲਕੀਰ ਵੱਜਦੀ ਹੈ, ਪਾਣੀ ਤੇ ਲਕੀਰ ਨਹੀਂ ਵੱਜਦੀ, ਨਾ ਪਾਣੀ ਤੇ ਵੱਟ ਪੈਂਦੀ ਹੈ। ਸਾਡੇ ਦੇਸ਼ 'ਚ ਇਹੋ ਜਿਹੇ ਕਾਰਪੋਰੇਟ ਘਰਾਣੇ ਬੈਠੇ ਆ ਜਿਨ੍ਹਾਂ ਨੇ ਸਮੁੰਦਰ ਦੇ ਵਿੱਚ ਵੀ ਜਿਹੜੀਆਂ ਉਹ ਹੱਦਾਂ ਮਿੱਥੀਆਂ ਹੋਈਆਂ ਕਿ ਇੱਥੋਂ ਤੱਕ ਸਾਡਾ ਕਾਰੋਬਾਰ ਹੈ, ਪਾਣੀ ਤੇ ਲਕੀਰ ਨਹੀਂ ਵੱਜਦੀ, ਫਿਰ ਵੀ ਹੱਦਾਂ ਮਿੱਥੀਆਂ ਕਿ ਇੱਥੋਂ ਤੱਕ ਸਾਡਾ ਕੰਮ ਕਾਰੋਬਾਰ ਸਮੁੰਦਰ ਦੇ ਵਿੱਚ ਹੈ।
ਹੂੰ
ਸੰਤੁਸ਼ਟੀ ਫੇਰ ਨਹੀਂ, ਫੇਰ ਲੋਕਾਂ ਦੀ ਜਾਨ ਕੱਢਣ ਤੇ ਤੁਲੇ ਹੋਏ ਆ।
ਹੂੰ
ਜਦੋਂ ਸੰਤੁਸ਼ਟੀ ਹੈ ਨਹੀਂ ਅਵਤਾਰ ਜੀ, ਮੈਂ ਇੱਕ ਚੀਜ਼ ਸੋਚਦਾ ਹੁੰਦਾ, ਕਈ ਵਾਰੀ ਬੰਦਾ ਕੀ ਸੋਚਦਾ, ਹੋ ਸਕਦਾ ਅਮਿਤ ਢੀਂਗੜੇ ਨੇ ਵੀ ਇਹੀ ਸੋਚਿਆ ਹੋਵੇ, ਕਿਉਂਕਿ ਜਿਵੇਂ ਫਰੀਦਕੋਟ ਪੁਲਿਸ ਨੇ, SSP ਸਾਹਿਬ ਨੇ ਦੱਸਿਆ, ਡਾਕਟਰ ਪ੍ਰਗਿਆ ਜੈਨ ਨੇ, ਕਿ ਸਾਡੀ ਪੁਲਿਸ ਨੇ ਜਿਹੜਾ ਸੀਗਾ ਨਾਲ ਦੀ ਨਾਲ LOC ਜਾਰੀ ਕਰਤੀ ਸੀ। ਉਹ ਹੁੰਦਾ ਏਅਰਪੋਰਟ ਤੋਂ ਬੰਦਾ ਜਹਾਜ਼ ਨਾ ਚੜ੍ਹ ਸਕੇ। ਤੁਰੰਤ LOC ਜਾਰੀ ਕਰਤੀ ਸੀਗੀ ਅਮਿਤ ਢੀਂਗੜਾ ਦੀ ਕਿ ਕੰਟਰੀ ਛੱਡ ਕੇ ਨਾ ਜਾ ਸਕੇ। ਫਿਰ ਉਹਨੇ ਕੀ ਕੀਤਾ ਕਿ ਉਹਨੇ ਜਾ ਕੇ ਯੂਪੀ ਦਾ ਸਹਾਰਾ ਲਿਆ, ਵਰਿੰਦਾਵਨ ਦੇ ਵਿੱਚ ਚਲਾ ਗਿਆ। ਵਰਿੰਦਾਵਨ ਉੱਥੇ ਮਥੁਰਾ ਪੁਲਿਸ ਨੇ ਵਧੀਆ ਮਦਦ ਕੀਤੀ, SSP ਸਾਹਿਬ ਦੇ ਦੱਸਣ ਮੁਤਾਬਕ ਮਥੁਰਾ ਪੁਲਿਸ ਨੇ ਮਦਦ ਕੀਤੀ ਤਾਂ ਬੰਦਾ ਜਿਹੜਾ ਸੀ ਉਹ ਚੁੱਕਿਆ ਗਿਆ। ਉਹ ਕਹਿੰਦੇ ਜੇ ਸਵੇਰ 7 ਵਜੇ ਤੱਕ ਸਾਡੀ ਪੁਲਿਸ ਨਾ ਪਹੁੰਚਦੀ ਤਾਂ ਸਵੇਰ 7 ਵਜੇ ਨੂੰ ਜਿਹੜਾ ਉਹਨੇ ਮੁੰਬਈ ਕਿ ਲਿਆਓ ਜੀ, ਮੈਨੂੰ ਵਰਤਣ ਨੂੰ 10 ਲੱਖ ਚਾਹੀਦਾ, 20 ਲੱਖ ਚਾਹੀਦਾ, 50 ਲੱਖ ਚਾਹੀਦਾ, ਤਾਂ ਲੋਕ ਦੇ ਦਿੰਦੇ ਆ ਯਾਰ, ਆਖਰ ਬੈਂਕ ਦਾ ਜ਼ਿੰਮੇਵਾਰ ਅਫਸਰ ਹੈ। ਹੁਣ ਜੇ ਉਹਨੇ ਮੰਨ ਲਓ 14 ਕਰੋੜ ਹੀ ਸਹੀ ਜਾਂ 10 ਗੁਣਾ 140 ਕਰੋੜ ਹੀ ਸਹੀ, ਪਹਿਲੀ ਗੱਲ ਤਾਂ ਉਹ ਜੌਬ ਕਰਦਾ ਸੀ, ਉਹਦੇ ਘਰ ਵਾਲੀ ਸਰਦਾਰੀ ਕਰਦੀ ਸੀ, ਉਹਦੇ ਬੱਚੇ ਸਰਦਾਰੀ ਕਰਦੇ ਹੋਣਗੇ, ਠੀਕ ਹੈ, ਉਹ ਸਾਰੇ ਟੰਗ ਤੇ ਛੁਟਕਾਰਾ ਸਾਰੀ ਉਮਰ ਨਹੀਂ ਹੋਣਾ। ਨੌਕਰੀ ਗਈ, ਲਗਜ਼ਰੀ ਜੀਵਨ ਗਿਆ, ਏਸੀ 'ਚ ਬੈਠ ਕੇ ਕੰਮ ਕਰਨਾ ਸੀਗਾ ਤੇ ਮੋਟੀ ਤਨਖਾਹ ਮਿਲਦੀ ਸੀ, ਉਹ ਗਈ, ਜੇਲ੍ਹ ਦੇ ਵਿੱਚ ਸੜਨਾ ਪਊਗਾ, ਪੁਲਿਸ ਦੀ ਕੁੱਟ ਪਊਗੀ, ਕਿਉਂਕਿ ਰਿਮਾਂਡ ਤੇ ਲੈ ਕੇ ਪੁੱਛਿਆ ਜਾਣਾ ਵੀ ਤੇਰੇ ਦਿਮਾਗ 'ਚ ਇਹ ਚੀਜ਼ਾਂ ਕਿਉਂ ਆਈਆਂ। ਜੇ ਉਹਨੇ ਇੰਨੇ ਪੈਸੇ ਇਕੱਠੇ ਕਰਕੇ ਸੋਚਿਆ ਵੀ ਹੋਇਆ ਕਿ ਯਾਰ ਆਪਾਂ ਇੰਨੀ ਵੱਡੀ ਠੱਗੀ, ਜਿਵੇਂ ਘਰਵਾਲੀ ਦੇ ਅਕਾਊਂਟ ਦੇ ਵਿੱਚ ਵੀ ਕਰੋੜਾਂ ਰੁਪਈਆ ਕਰਵਾਇਆ ਉਹਨੇ, ਇਸੇ ਕਰਕੇ ਜਿਹੜਾ ਉਹਨੂੰ ਬਰਾਬਰ ਨਾਮਜ਼ਦ ਕੀਤਾ ਗਿਆ ਉਹਦੇ ਘਰਵਾਲੀ ਨੂੰ ਕਿ ਤੇਰੇ ਖਾਤਿਆਂ ਦੇ ਵਿੱਚ, ਤੇਰੇ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਹੈ, ਤਾਂ ਕਰਕੇ ਬਰਾਬਰ ਦੋਸ਼ੀ ਮੰਨਿਆ ਗਿਆ ਉਹਨੂੰ, ਠੀਕ ਹੈ। ਹੁਣ ਜੇ ਉਹਨੇ ਬੰਦੇ ਨੇ ਇਹ ਵੀ ਸੋਚਿਆ ਹੋਇਆ ਕਿ ਯਾਰ ਆਪਾਂ 20 ਕਰੋੜ, 50 ਕਰੋੜ, 100 ਕਰੋੜ, 150 ਕਰੋੜ ਜਿੰਨਾ ਵੀ ਹੋਇਆ ਆਪਾਂ ਲੈ ਕੇ ਇੱਥੋਂ ਭੱਜਾਂਗੇ ਤੇ ਕਿਸੇ ਹੋਰ ਕੰਟਰੀ, ਵਿਕਸਿਤ ਕੰਟਰੀ ਜਿਹਨੂੰ ਆਪਾਂ ਕਹਿੰਦੇ ਆ, ਵੀ ਵਿਕਸਿਤ ਤਾਂ ਸਾਰੇ ਹੀ ਹੁੰਦੇ ਆ, ਆਖਰ ਦੁਨੀਆ 'ਚ ਵਿਚਰ ਰਹੇ ਆ, ਵੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਕਿ ਜਿਹੜੇ ਸੈਟਲ, ਜਿਹੜੇ ਚੰਗੇ ਆਪਾਂ America, Canada, England, Australia, New Zealand, Europe, ਕੁਝ ਵੀ ਹਨਾ, XYZ। ਜੇ ਬੰਦਾ ਇਹ ਸੋਚੇ ਕਿ ਯਾਰ ਜਦੋਂ ਇੱਕ ਵਾਰੀ ਪੈਸੇ ਲੈ ਕੇ ਭੱਜ ਗਏ, ਉੱਥੇ ਜਾ ਕੇ ਕੰਮ ਕਾਰੋਬਾਰ ਕਰ ਲਾਂਗੇ। ਯਾਰ ਕੰਮ ਕਾਰੋਬਾਰ ਕਿੰਨੇ ਜਾਣੇ ਕਰਨਗੇ? ਇੱਕ ਮੈਂ ਢੀਂਗੜਾ ਕਰ ਲੈਂਦਾ, ਇੱਕ ਉਹਦੀ ਵਾਈਫ, ਇੱਕ ਉਹਦੇ ਬੱਚੇ, ਬਸ।
ਪਛਤਾਊਗਾ, ਹੁਣ ਵਾਪਸ ਜਾਣ ਜੋਗੇ ਹੈ ਨਹੀਂ, ਕੱਲਾ ਪੈਸਾ ਪੱਲੇ ਰਹਿ ਗਿਆ, ਪਰ ਮਾਰੇ ਗਏ, ਸਾਰੀ ਉਮਰ ਉੱਥੇ ਹੀ ਮਰਾਂਗੇ, ਉੱਥੇ ਹੀ ਖਪਾਂਗੇ।
ਉੱਥੇ ਹੀ ਮਰਾਂਗੇ, ਉੱਥੇ ਜੀਵਾਂਗੇ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਦੇਸ਼ ਨਿਕਾਲਾ, ਵੀ ਦੇਸ਼ ਨਿਕਾਲਾ ਦੇਦਾ ਵੀ ਇਹ ਸਾਰੀ ਉਮਰ ਇਸ ਦੇਸ਼ ਦੇ ਵਿੱਚ ਨਹੀਂ ਵੜ ਸਕਦਾ, ਤੇ ਫਿਰ ਇਹ ਆਪਣੇ ਆਪ ਹੀ ਦੇਸ਼ ਨਿਕਾਲਾ ਲਿਆ। ਇੱਕ ਤਾਂ ਦੇਣਾ ਕਿਸੇ ਨੂੰ, ਸਜ਼ਾ ਮਿਲਣੀ ਹੈ ਵੀ ਇਹਨੂੰ ਸਜ਼ਾ ਕੀ ਦਿੱਤੀ ਆ, ਦੇਸ਼ ਨਿਕਾਲਾ ਦੇਤਾ, ਸਾਰੀ ਉਮਰ ਆਪਣੇ ਮੁਲਕ 'ਚ ਨਹੀਂ ਵੜਦਾ, ਵੀ ਆਪਣੇ ਆਪ ਹੀ ਦੇਸ਼ ਨਿਕਾਲਾ ਲੈਣਾ।
ਆਪ ਦੇਸ਼ ਨਿਕਾਲਾ ਲੈਣਾ। ਜਿਵੇਂ ਕਹਿੰਦੇ ਕਾਲੇ ਪਾਣੀਆਂ ਦੀ ਸਜ਼ਾ ਹੁੰਦੀ ਸੀ, ਵੀ ਉਹ ਹੁੰਦਾ ਸੀ ਕਾਲੇ ਪਾਣੀਆਂ ਦੀ ਸਜ਼ਾ, ਉਹਨੂੰ ਕਹਿੰਦੇ ਸੀ ਵੀ ਜਿੱਥੇ ਬੰਦੇ ਨੂੰ ਛੱਡਦਾ ਵਾਪਸ ਉਹ ਆਮ ਦੁਨੀਆ 'ਚ ਨਹੀਂ ਆ ਸਕਦਾ। ਅਵਤਾਰ ਜੀ, ਮੈਂ ਕਹਿੰਦਾ ਕਿ ਤੁਸੀਂ ਚਲੇ ਗਏ, ਆਪਾਂ ਪਹਿਲਾਂ ਜਿਹੜੀ ਗੱਲ ਕਰ ਰਹੇ ਉਹੀ ਗੱਲ ਮੈਂ ਕਰ ਰਿਹਾ ਵੀ ਮੈਂ ਕਹਿੰਦਾ ਜੇ ਸੰਤੁਸ਼ਟੀ ਆ ਨਾ ਬੰਦੇ ਦੀ, ਸੰਤੁਸ਼ਟੀ ਇਸ ਚੀਜ਼ ਤੇ ਹੈ ਕਿ ਤੁਹਾਨੂੰ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਵੇਲੇ ਤੱਕ ਸਾਰੇ ਦਿਨ ਦੇ ਵਿੱਚ ਤੁਹਾਨੂੰ 1000 ਰੁਪਈਆ ਚਾਹੀਦਾ, ਠੀਕ ਹੈ। ਇੰਨਾ ਜ਼ਰੂਰ ਹੋਣਾ ਚਾਹੀਦਾ ਕਿ ਤੁਸੀਂ ਜੇ ਕਿਸੇ ਤੋਂ ਪੈਸੇ ਲੈਣੇ ਨਾ ਹੋਣ, ਜਿਹਨੂੰ ਆਪਾਂ ਕਹਿੰਦੇ ਨੇ ਵਿਆਜ ਤੇ ਦਿੱਤੇ ਵੇ ਆ, ਫਲਾਣੇ ਨੂੰ ਉਧਾਰੇ ਦਿੱਤੇ ਵੇ, ਜੇ ਲੈਣੇ ਨਾ ਹੋਣ ਤਾਂ ਦੇਣੇ ਵੀ ਨਾ ਹੋਣ, ਜੇ ਕਿਸੇ ਦੇ ਸਿਰ ਨਾ ਚੜਾਏ ਹੋਣ ਤੇ ਆਪਣੇ ਸਿਰ ਵੀ ਨਾ ਚੜੇ ਹੋਣ, ਇਹ ਜ਼ਰੂਰ ਹੋਣਾ ਚਾਹੀਦਾ। ਕਿਉਂਕਿ ਬੰਦਾ ਬਰਡਨ ਰੱਖਦਾ, ਜੇ ਲੈਣ ਵਾਲੇ ਹੋਣ ਤਾਂ ਵੀ ਰੱਖਦਾ ਯਾਰ ਮੁੜਨਗੇ ਕਿ ਨਾ ਮੁੜਨਗੇ, ਜੇ ਦੇਣ ਵਾਲੇ ਹੋਣ ਤਾਂ ਫਿਰ ਜਿਹੜੀ ਟੈਨਸ਼ਨ ਜ਼ਿਆਦਾ ਹੁੰਦੀ ਹੈ ਕਿ ਮੋੜਨ ਵਾਲੇ ਕਿਸੇ ਪਾਸੇ ਆ ਨਹੀਂ ਰਹੇ। ਪਰ ਮੈਂ ਕਹਿੰਦਾ ਜੇ ਨਾ ਕਿਸੇ ਤੋਂ ਲੈਣੇ ਆ, ਨਾ ਕਿਸੇ ਦੇ ਦੇਣ ਵਾਲੇ ਤੁਹਾਡੇ ਸਿਰ ਪੈਸੇ ਆ, ਤੁਹਾਡਾ ਜੀਵਨ ਜਿਹੜਾ ਰੋਟੀ ਸੋਹਣੀ ਚੱਲ ਰਹੀ ਹੈ, ਤਾਂ ਫਿਰ ਤੁਹਾਡੇ ਕੋਲ ਜੇ ਤੁਹਾਨੂੰ ਸ਼ਾਮ ਤੱਕ 1000 ਰੁਪਏ ਦੀ ਲੋੜ ਹੈ ਨਾ, ਤਾਂ ਤੁਹਾਡੀ ਜੇਬ ਦੇ ਵਿੱਚ 1100 ਰੁਪਈਆ ਹੈ, ਤੁਸੀਂ 1000 ਖਰਚ ਲਿਆ। ਇਹ ਦੱਸੋ ਕਿ ਅਗਲਾ 100 ਰੁਪਏ ਤੁਹਾਡੇ ਕੰਮ ਕਿਹੜੇ ਹੈ? ਕਿਸੇ ਕੰਮ ਨਹੀਂ। ਅਗਲਾ ਦਿਨ ਚੜੂਗਾ, ਜਿਹੜਾ ਕੰਮ ਅੱਜ ਕਰ ਰਹੇ ਹੋ ਕੱਲ ਨੂੰ ਵੀ ਕਰੋਗੇ ਨਾ, ਫੇਰ ਕਮਾਓਗੇ ਨਾ, ਤੁਹਾਡੀ ਇਨਕਮ ਹੈਗੀ ਹੈ ਨਾ। ਤੇ ਜੇ ਮਾਰੀ ਗਏ, ਸਾਹ ਤਾਂ ਪਤਾ ਨਹੀਂ ਨਾ, ਆਪਾਂ ਗੱਲ ਕਰੀ ਜਾਂਦੇ ਆ ਵੀ ਜਿਹੜੀ ਗੱਲ ਕਰੀ ਜਾਂਦੇ ਆ ਵੀ ਪੂਰੀ ਪਰਮਾਤਮਾ ਕਰਮ ਦੇਵੇ ਕਿ ਨਾ ਦੇਵੇ, ਅਗਲਾ ਸਾਹ ਆਵੇ ਨਾ, ਬੰਦਾ ਇਦਾਂ ਸਾਇਲੈਂਟ ਹੋ ਜਾਂਦਾ, ਹੋ ਜਾਂਦਾ ਨਾ।
ਜੀ ਜੀ।
ਫਿਰ ਉਹਨਾਂ ਚੀਜ਼ਾਂ ਦੇ ਮਾਇਨੇ ਕੀ ਹੈ? ਮੈਨੂੰ ਸਮਝ ਨਹੀਂ ਆਉਂਦੀ ਯਾਰ ਵੀ ਇਹੋ ਜਿਹੇ ਲੋਕ ਜੇ ਚੀਜ਼ਾਂ ਕਰਨ ਲੱਗਣਗੇ ਤਾਂ ਫਿਰ ਭਰੋਸਾ ਕਿੱਥੇ ਰਹਿ ਗਿਆ? ਅਸੀਂ ਤਾਂ ਕਹਿੰਦੇ ਆ ਵੀ ਆ ਜਿਹੜੇ ਮੰਗਣ ਵਾਲੇ ਆ ਜਾਂਦੇ ਆ, ਇਹ ਦਿਨੇ ਘਰ ਵੇਖ ਜਾਂਦੇ, ਰਾਤ ਨੂੰ ਚੋਰੀ ਕਰ ਲੈਂਦੇ ਆ। ਉਹ ਤਾਂ ਉਹ ਹੁੰਦੇ ਜਿਹੜੇ ਦਿਨੇ ਘਰ ਵੇਖ ਜਾਂਦੇ, ਰਾਤ ਨੂੰ ਚੋਰੀ ਕਰਦੇ ਆ। ਤੇ ਇਹ ਜਿਹੜੇ ਚੋਰ ਜਿਹਨਾਂ ਨੂੰ ਹੱਥੀਂ ਲਿਜਾ ਕੇ ਫੜਾ ਦਿੰਦੇ ਆ ਅਸੀਂ, ਇੱਕ ਬੰਦੇ ਨੇ ਸਾਰੇ ਬੈਂਕ ਤੇ ਕਲੰਕ ਲਾਤਾ।
ਸਾਰੇ ਬੈਂਕ ਤੇ ਕਲੰਕ ਲਾਤਾ। ਕਹਿੰਦੇ ਐ ਵੀ ਰੱਬ ਦੇ ਘਰੇ ਦੇਰ ਹੋ ਸਕਦੀ, ਹਨੇਰ ਤਾਂ ਹੈ ਹੀ ਨਹੀਂਗਾ, ਇਨਸਾਫ ਮਿਲਦਾ। ਵੀ ਲੋਕਾਂ ਨੇ ਖੂਨ ਪਸੀਨੇ ਦੀ ਕਮਾਈ ਸੀ। ਇੱਕ ਮਾਤਾ ਰੋ ਰਹੀ ਸੀ ਕਿ ਮੈਂ ਮਕਾਨ ਪਾਉਣਾ ਸੀ, ਕੋਈ ਕਹਿੰਦਾ ਮੈਂ ਅੱਗੇ ਕੁੜੀ ਦਾ ਵਿਆਹ ਕਰਨਾ ਸੀ, ਇੱਕ ਬਾਈ ਕਹਿ ਰਿਹਾ ਸੀ ਕਿ ਮੇਰਾ 70 ਲੱਖ ਰੁਪਈਆ ਵੇਖੋ ਜਿਹੜੇ ਬੰਦੇ ਦਾ 70 ਲੱਖ ਰੁਪਈਆ ਕਿੰਨੇ ਚਿਰ ਦੀ ਉਹਦੀ ਕਮਾਈ ਸੀ, ਉਹਨੂੰ ਦੌਰਾ ਨਾ ਪਊਗਾ, ਉਹਨੂੰ ਅਟੈਕ ਨਾ ਆਊ ਤੇ ਹੋਰ ਕੀ ਹੋਊਗਾ।
ਜੀ।
ਪਰ ਇੱਕ ਇੱਥੇ ਕਹਾਵਤ ਹੋ ਗਈ ਸੱਚ ਵੀ ਜਦੋਂ ਰੱਬ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਅੱਜ ਮੱਤ ਮਾਰੀ ਗਈ ਉਹਦੀ।
ਮੱਤ ਮਾਰੀ ਕਿ ਮੈਂ ਕਹਿੰਦਾ ਜੀ, ਮੈਂ ਕਹਿੰਦਾ ਵਾਰੀ ਵਾਰੀ ਆਪਾਂ ਉਹੀ ਗੱਲ ਕਰੀ ਜਾਈਏ ਵੀ ਕਹਿੰਦੇ ਦੁਆਵਾਂ ਜਿਹੜੀਆਂ ਨਾ, ਅਰਦਾਸਾਂ ਬੇਨਤੀਆਂ ਤੁਹਾਡੇ ਵਾਸਤੇ, ਕਈ ਵਾਰੀ ਇਹ ਵੀ ਲੱਖਾਂ ਲੋਕ ਵੀ ਕਰ ਦੇਣ, ਅਣਗਿਣਤ ਸਾਧੂ ਫਕੀਰ ਵੀ ਤੁਹਾਡੇ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਤੇਰਾ ਆਹ ਭਲਾ ਹੋ ਜੇ, ਤਾਂ ਉਹ ਭਲਾ ਸ਼ਾਇਦ ਹੁੰਦਿਆਂ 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 ਟਾਈਮ ਲੱਗ ਜੇ, ਪਰਮਾਤਮਾ ਕੁਦਰਤ ਟਾਈਮ ਲਾ ਦੇ। ਉਹ ਕਹਿੰਦੇ ਜਿਹੜਾ ਕਈ ਵਾਰੀ ਕੀ ਹੁੰਦਾ ਕਿ ਤੁਸੀਂ ਲੱਖਾਂ ਲੋਕਾਂ ਦੀਆਂ ਦੁਆਵਾਂ ਖੱਟੀਆਂ ਹੁੰਦੀਆਂ, ਕਿਸੇ ਇੱਕ ਗਰੀਬ ਦੀ, ਲੋੜਵੰਦ ਦੀ ਇੱਕ ਹਾਏ ਲੈ ਲੈਂਦੇ ਹੋ ਦਿਲੋਂ ਤੁਸੀਂ। ਜਿਹੜਾ ਬੰਦਾ ਕਹਿੰਦਾ ਕਿ ਯਾਰ ਤੂੰ ਮੇਰਾ ਕੱਖ ਨਹੀਂ ਛੱਡਿਆ ਤੇ ਰੱਬ ਤੇਰਾ ਕੱਖ ਨਾ ਛੱਡੇ, ਲੱਖਾਂ ਦੁਆਵਾਂ ਇੱਕ ਪਾਸੇ ਪਈਆਂ ਰਹਿ ਜਾਂਦੀਆਂ, ਉਹ ਇਕੱਲੇ ਬੰਦੇ ਦੀ ਹਾਏ ਜਿਹੜੀ ਆ ਉਹ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ। ਨਾਲੇ ਬੰਦੇ ਨੂੰ ਉਹ ਚੇਤਾ ਵੀ ਆਉਂਦਾ ਫਿਰ ਵੀ ਯਾਰ ਮੈਂ ਫਲਾਣੇ ਟਾਈਮ ਆਹ ਕੀਤਾ ਸੀਗਾ, ਇਹਨੇ ਮੈਨੂੰ ਮਾਰਿਆ ਹੋਊਗਾ, ਪਰ ਮੁੜ ਕੇ ਬਿਨਾਂ ਪਛਤਾਵੇ ਤੋਂ ਪੱਲੇ ਨਹੀਂ ਹੁੰਦਾ ਨਾ। ਤੇ ਇੱਥੇ ਬੰਦੇ ਨੇ ਕਿੰਨੇ ਲੋਕਾਂ ਦੀਆਂ ਬਦਦੁਆਵਾਂ ਖੱਟ ਲਈਆਂ, ਕਿੰਨੀਆਂ ਚੀਸਾਂ ਦਿਲ ਚੋਂ ਉੱਠੀਆਂ ਹੋਣਗੀਆਂ, ਕਿੰਨੀਆਂ ਬਦਦੁਆਵਾਂ ਦਿੱਤੀਆਂ ਹੋਣਗੀਆਂ, ਕਿਹਦੇ ਵਾਸਤੇ? ਖੁਦ ਅਮਿਤ ਢੀਂਗੜੇ ਵਾਸਤੇ, ਉਹਦੇ ਪਰਿਵਾਰ ਵਾਸਤੇ, ਉਹਦੇ ਬੱਚਿਆਂ ਵਾਸਤੇ। ਤੇ ਬੱਚਿਆਂ ਵਾਸਤੇ ਤਾਂ ਕਹਿੰਦੇ ਵੀ ਜਿਹੜਾ ਅਸਲੀ ਮਾਂ ਪਿਓ ਹੁੰਦਾ, ਆਪਣੀ ਜਾਨ ਜਿਹੜੀ ਉਹ ਕੁਰਬਾਨ ਕਰ ਦਿੰਦਾ, ਦਾਅ ਤੇ ਲਾ ਦਿੰਦਾ, ਖੁਦ ਮਰਨ ਤੱਕ ਜਾਂਦਾ, ਕਹਿੰਦਾ ਮੇਰੇ ਬੱਚੇ ਸੁਖੀ ਹੋਣੇ ਚਾਹੀਦੇ। ਤੇ ਉਹਨਾਂ ਬੱਚਿਆਂ ਵਾਸਤੇ ਸਿਰਫ ਚੰਦ ਰੁਪਈਆਂ ਦੀ ਖਾਤਰ, ਜਿਹਦੇ ਕੋਈ ਮਾਇਨੇ ਹੀ ਨਹੀਂ। ਮੈਂ ਕਹਿ ਤਾ ਨਾ ਕਿ 1000 ਰੁਪਈਆ ਚਾਹੀਦਾ ਸਵੇਰ ਤੋਂ ਸ਼ਾਮ ਤੱਕ, ਜੇ 1100 ਜੇਬ 'ਚ ਹੈ, 100 ਰੁਪਈਆ ਫਾਲਤੂ ਹੈ, ਕਾਗਜ਼ ਹੈ ਉਹ। ਕਰੋੜਾਂ ਰੁਪਈਆਂ ਦੀ ਖਾਤਰ ਜਿਹੜਾ ਪਰਿਵਾਰ ਵਾਸਤੇ, ਬੱਚਿਆਂ ਵਾਸਤੇ ਕਿੰਨੀਆਂ ਬਦਦੁਆਵਾਂ ਖੱਟੀਆਂ ਹੋਣਗੀਆਂ, ਤੇ ਉਹ ਕਿੱਥੇ ਜਾ ਕੇ ਲੱਗਣਗੀਆਂ, ਕਿੱਥੇ ਬੰਦੇ ਨੂੰ ਢੋਈ ਮਿਲੂਗੀ ਜੀ।
ਪੈਸਾ ਕਮਾਉਂਦੇ ਹਾਂ ਆਪਾਂ, ਪੈਸਾ ਕਹਿੰਦੇ ਆ ਵੀ ਬੁਢਾਪਾ ਆਉਣਾ ਬੰਦਾ ਬਿਮਾਰ ਵੀ ਹੁੰਦਾ ਵੀ ਉਦੋਂ ਸਾਨੂੰ ਪੈਸੇ ਦੀ ਲੋੜ ਹੈ, ਵੀ ਬੁਢਾਪਾ ਮੇਰਾ ਪੈਸੇ ਨਾਲ ਹੋਊਗਾ ਤਾਂ ਸੌਖਾ ਟੱਪ ਜੂਗਾ, ਜਵਾਕ ਚੰਗੀ ਰੋਟੀ ਦੇਣਗੇ, ਮੇਰੇ ਜਵਾਕ ਚੰਗੇ ਵਧੀਆ ਲਗਜ਼ਰੀ ਗੱਡੀਆਂ 'ਚ ਰਹਿਣ, ਚੰਗੀਆਂ ਪੜ੍ਹਾਈਆਂ ਲਿਖਾਈਆਂ ਕਰੂੰਗਾ ਵੀ।
ਜੀ,
ਪਰ ਜਿਹੜਾ ਉਹਦਾ ਸੁਪਨਾ ਸੀ ਉਹ ਵੀ ਚੰਗੀਆਂ ਕੋਠੀਆਂ ਪਾਊਂਗਾ, ਚੰਗੇ ਉਹ ਕਰੂੰਗਾ, ਉਹ ਤਾਂ ਕਿੰਨੀ ਬੈਕ ਫੁੱਟ ਤੇ ਜਾ ਵੜਿਆ। ਪਹਿਲਾਂ ਪਰਮਾਤਮਾ ਨੇ ਤਾਂ ਚੜਾਇਆ ਤੇ ਫਿਰ ਇੱਕ ਫਰਸ਼ ਤੇ ਮਾਰਿਆ ਥੱਲੇ ਕੜਾ ਟਿਕਾ ਕੇ।
ਅਵਤਾਰ ਜੀ, ਇੱਕ ਸਰਕਾਰੀ ਅਦਾਰਾ ਹੈ ਜਿਹੜੇ ਬੈਂਕ ਦੇ ਵਿੱਚ ਉਹ ਜੌਬ ਕਰ ਰਿਹਾ ਸੀਗਾ। ਇੱਕ ਸਰਕਾਰੀ ਮੁਲਾਜ਼ਮ ਜਿਹੜਾ ਨਾ ਲਗਜ਼ਰੀ ਜੀਵਨ ਤਾਂ ਆਪਣੀ ਸੈਲਰੀ ਨਾਲ ਬਹੁਤ ਸੋਹਣਾ ਬਿਤਾ ਸਕਦਾ। ਇੱਕ ਮੁਲਾਜ਼ਮ ਨੂੰ ਮੰਨ ਕੇ ਚੱਲੋ ਉਹਦੀ 70,000 ਰੁਪਈਆ ਸੈਲਰੀ ਹੈ, ਉਹਦੀ ਤਨਖਾਹ ਹੈ, ਤੇ ਉਹਦੀ 70,000 ਸੈਲਰੀ ਦਾ ਕਈ ਗੁਣਾ ਜਿਹੜੇ ਲੋਨ ਹੈ ਨਾ ਬੈਂਕਾਂ ਤੋਂ ਘੱਟ ਵਿਆਜ ਤੇ, ਮੁਲਾਜ਼ਮ ਨੂੰ ਘੱਟ ਵਿਆਜ, ਹੋਰ ਘੱਟ ਵਿਆਜ ਹੁੰਦਾ, ਠੀਕ ਹੈ, ਕਿਉਂਕਿ ਉਹਦੇ ਪਹਿਲੇ ਜਿਹੜੇ ਉਹ ਆਪਣਾ ਕੀ ਕਹਿੰਦੇ GSTਆਂ ਵਗੈਰਾ ਤੇ ਹੋਰ ਟੈਕਸ ਵਗੈਰਾ ਕੱਟ ਕੇ ਆਉਂਦੇ ਆ।
ਬਿਨਾਂ ਵਿਆਜ ਤੋਂ ਕਹਿੰਦੇ,
ਮੁਲਾਜ਼ਮ ਨੂੰ ਆਮ ਬੰਦੇ ਨਾਲੋਂ ਕੁਝ ਪਰਸੈਂਟ ਵਿਆਜ ਘੱਟ ਹੁੰਦਾ ਹੈਗਾ ਵੀ ਆ, ਮੰਨ ਲਓ 6%, 7%, 8%, ਕਿਉਂਕਿ ਸਰਕਾਰੀ ਬੈਂਕਾਂ ਦਾ ਵਿਆਜ ਜਿਹੜਾ 10% ਤੋਂ ਥੱਲੇ ਥੱਲੇ ਹੁੰਦਾ ਲਗਭਗ। ਮੰਨ ਕੇ ਚੱਲੋ ਕਿ ਤੁਸੀਂ ਬੈਂਕ ਤੋਂ, ਤੁਹਾਨੂੰ ਪਤਾ ਕਿ ਤੁਹਾਡੇ ਕੋਲੇ ਬੈਂਕ ਦੇ ਥਰੂ ਜਿੱਥੇ ਜਿਹੜਾ ਬੰਦਾ 15 ਸਾਲ ਤੋਂ ਇੱਕੋ ਬ੍ਰਾਂਚ ਦੇ ਵਿੱਚ ਟਿਕਿਆ ਹੋਇਆ, ਉਹਦੀ ਸੈਲਰੀ ਲੱਖ ਸਵਾ ਲੱਖ ਤੋਂ ਘੱਟ ਤਾਂ ਹੋਣੀ ਨਹੀਂ। ਲੱਖ ਸਵਾ ਲੱਖ 1.5 ਲੱਖ ਤਨਖਾਹਾਂ ਅੱਜ ਕੱਲ੍ਹ ਸਰਕਾਰੀ ਅਦਾਰਿਆਂ 'ਚ ਆਮ ਹੈ, ਜਿਹਦੀ ਸਰਵਿਸ 10, 15, 20 ਸਾਲ ਪੁਰਾਣੀ ਹੋ ਗਈ। ਜੇ ਤੁਹਾਡੇ ਕੋਲ ਲੱਖ ਸਵਾ ਲੱਖ 1.5 ਲੱਖ ਦੀ ਜੌਬ ਹੈਗੀ ਹੈ, ਠੀਕ ਹੈ, ਤਾਂ ਬੈਂਕਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਪੈਸੇ ਇਕੱਠੇ ਕਰ ਰਹੇ ਨੇ, ਇਕੱਲੀਆਂ ਬੈਂਕਾਂ 'ਚ ਨਹੀਂ, ਸਾਰੇ ਸਰਕਾਰੀ। ਤੇ ਮੈਂ ਮਾਫੀ ਚਾਹੂੰਗਾ ਕਿਉਂਕਿ ਇਹ ਕੋਹੜ ਆ ਸਾਡੇ ਦੇਸ਼ ਵਾਸਤੇ, ਜਿਹੜਾ ਬਹੁਤ ਵੱਡਾ ਕੋਹੜ ਹੈ ਨਾ ਉਹ ਭ੍ਰਿਸ਼ਟਾਚਾਰ ਹੈ, ਤੇ ਉਹ 95% ਤੋਂ ਵੱਧ ਥਾਵਾਂ ਤੇ ਹੈ।
1-2% ਲੋਕ ਹੋਣ ਜਿਹੜੇ ਕਹਿੰਦੇ ਯਾਰ ਮੈਂ ਤਨਖਾਹ ਤੋਂ ਬਿਨਾਂ ਹਰਾਮ ਦਾ ਪੈਸਾ ਘਰੇ ਨਹੀਂ ਲੈ ਕੇ ਜਾਣਾ, ਤਾਂ ਗੱਲ ਵੱਖਰੀ ਹੈ। ਨਹੀਂ ਤਾਂ 95% ਤੋਂ ਵੱਧ ਕੋਹੜ ਇਹ ਆਪਣੇ ਪੂਰੇ ਦੇਸ਼ ਦੇ ਵਿੱਚ ਫੈਲਿਆ, ਚਾਹੇ ਉਹ ਸਰਕਾਰੀ ਅਦਾਰੇ ਹੋਣ, ਚਾਹੇ ਅਰਧ ਸਰਕਾਰੀ ਹੋਣ ਤੇ ਚਾਹੇ ਗੈਰ ਸਰਕਾਰੀ ਯਾਨੀ ਕਿ ਪ੍ਰਾਈਵੇਟ ਅਦਾਰੇ ਹੋਣ। ਹਰੇਕ ਥਾਂ ਤੇ ਜਿਹੜਾ ਇਹ ਵੇਖਿਆ ਜਾਂਦਾ ਵੀ ਮੇਰੀ ਸੈਲਰੀ ਤੋਂ ਬਿਨਾਂ ਮੈਨੂੰ ਮਹੀਨੇ ਦੇ ਵਿੱਚ ਉੱਤੋਂ ਕੀ ਬਣਦਾ। ਜਿਹੜੇ ਥਾਂ ਤੇ ਬੈਠਾ ਸੀ ਉੱਤੋਂ ਬਥੇਰੇ ਬਣਾ ਸਕਦਾ ਸੀ, ਬਣਾਈ ਜਾਂਦਾ, ਜੇ ਐਂ ਮਰਨਾ ਸੀ, ਜੇ ਹਰਾਮ ਹੀ ਖਾਣਾ ਸੀ ਤਾਂ ਉਸ ਪਾਸੇ ਸੋਚ ਲੈਂਦਾ ਵੀ ਚੱਲ ਕੋਈ ਗੱਲ ਨਹੀਂ, ਐਂ ਜੋੜ ਲੈਂਦੇ। ਪਰ ਫਿਰ ਵੀ ਮੈਂ ਕਹਿੰਦਾ ਜੇ ਲੱਖ ਤੋਂ 1.5 ਲੱਖ ਸੈਲਰੀ ਹੋਈ ਨਾ ਤਾਰਾ ਜੀ, ਤਾਂ ਬੜੇ ਪੈਸੇ ਉਹ ਬੈਂਕ ਹੀ ਉਹਨੂੰ ਦੇ ਦਿੰਦਾ, ਕਿਉਂਕਿ ਸਾਡਾ ਮੁਲਾਜ਼ਮ ਹੈ, ਸਾਡੇ ਕੋਲ ਹੈ। ਨਾਲ ਇੰਸ਼ੋਰੈਂਸਾਂ ਹੋ ਜਾਂਦੀਆਂ ਬੰਦੇ ਨੂੰ, ਇਨ ਕੇਸ ਕੁਛ ਹੋ ਗਿਆ ਤਾਂ ਇੰਸ਼ੋਰੈਂਸ ਕਵਰ ਕਰ ਦੂਗੀ। ਤਾਂ ਉੱਥੋਂ ਚੱਕ ਕੇ ਕਾਰਾਂ ਲੈ ਲੈਂਦਾ, ਕੋਠੀਆਂ ਪਾ ਲੈਂਦਾ, ਬੱਚਿਆਂ ਨੂੰ ਜੋ ਮਰਜ਼ੀ ਲੈ ਦਿੰਦਾ। ਪਰ ਹਰਾਮ ਤਾਂ ਹਰਾਮ ਹੈ ਨਾ। ਉਹ ਕਹਿੰਦੇ ਵੀ ਜਿਹੜਾ ਇਹ ਪੈਸਾ ਨਾ, ਇਹ ਪਚਦਾ ਨਹੀਂ, ਇਹ ਹਜਮ ਨਹੀਂ ਹੁੰਦਾ ਬੰਦੇ ਦੇ। ਜਿਉਂਦਿਆਂ ਜਿਉਂਦਿਆਂ ਕਿਤੇ ਨਾ ਕਿਤੇ ਜਾ ਕੇ ਤਕਲੀਫ ਦਿੰਦਾ ਹੈ ਬੰਦੇ ਨੂੰ, ਕਿਤੇ ਨਾ ਕਿਤੇ ਜਾ ਕੇ ਬੰਦੇ ਨੂੰ ਅਹਿਸਾਸ ਕਰਾਉਂਦਾ ਹੈ ਕਿ ਤੂੰ ਆਹ ਮਾੜਾ ਕੀਤਾ ਸੀ ਤੇ ਮੈਂ ਤੇਰੇ ਵਾਸਤੇ ਆਹ ਕਰਤਾ। ਕੁਦਰਤ ਕਰਦੀ ਹੈ, ਪ੍ਰਮਾਤਮਾ ਕਰਦਾ ਹੈ।